ਸ਼ਸ਼ੀਕਲ ਜੀ ਤੁਸੀਂ ਜੁੜੇ ਹੋ ਪੈਪਸੋ ਨਿਊਜ਼ ਨਾਲ ਸ਼ਨੀਵਾਰ ਬਾਅਦ ਦੁਪਹਿਰ ਵਰਦਮਨ ਚੌਂਕੀ ਪੁਲਿਸ ਅਤੇ ਸਮਾਜ ਸੇਵੀ ਸੰਸਥਾਵ ਵੱਲੋਂ ਤਸਕਰੀ ਲਈ ਲਿਜਾਏ ਜਾ ਰਹੇ ਉੱਠਾਂ ਦੇ ਪਰੇ ਟਰੱਕ ਨੂੰ ਕਾਬੂ ਕੀਤਾ ਹੈ ਦੱਸਦੀ ਹੈ ਕਿ ਬਾਅਦ ਦੁਪਹਿਰ ਸਮਾਜ ਸੇਵੀ ਸੰਸਥਾਵਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀ ਰਾਜਸਥਾਨ ਤੋਂ ਕੁਝ ਤਸਕਰੀ ਲਈ ਉੱਠਾਂ ਨੂੰ ਲਿਜਾ ਰਹੇ ਹਨ ਸੂਚਨਾ ਮਿਲਤੇ ਆਈਟੀ ਨੇੜੇ ਵਰਦਮਨ ਚੌਂਕੀ ਦੇ ਮੁਲਾਜ਼ਮ ਅਤੇ ਸ਼ਿਵ ਸੈਨਾ ਦੇ ਵਿਅਕਤੀ ਮੌਂਚੇ ਉਹਨਾਂ ਵੱਲੋਂ ਟਰੱਕ ਨੂੰ ਰੋਕਿਆ ਜਦੋਂ ਟਰੱਕ ਦੀ ਚੈਕਿੰਗ ਕੀਤੀ ਗਈ ਤਾਂ ਉਕਤ ਟਰੱਕ ਵਿੱਚ 12 ਉੱਠ ਭਰੇ ਹੋਏ ਸਨ ਜਿਨ੍ਹਾਂ ਦੀ ਹਾਲਤ ਬੜੀ ਦਰਦਨਾਕ ਸੀ ਉੱਠਾਂ ਨੂੰ ਬੰਨ ਕੇ ਸੁੱਟਿਆ ਹੋਇਆ ਸੀ ਦੱਸਿਆ ਜਾ ਰਿਹਾ ਹੈ ਕਿ ਉਹ ਟਰੱਕ ਬਾਹਰਲੇ ਸੂਬੇ ਲਈ ਜਾ ਰਿਹਾ ਸੀ ਪੁਲਿਸ ਵੱਲੋਂ ਉਕਤ ਉੱਠਾਂ ਨੂੰ ਇੱਕ ਗਊਸ਼ਾਲਾ ਵਿੱਚ ਭੇਜ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੁਸੀਂ ਦੇਖ ਰਹੇ ਹੋ ਤਸਵੀਰਾਂ ਟਰੱਕ ਵਿੱਚ ਲੱਦੇ ਉੱਠਦੀਆਂ ਮੇਰਾ ਨਾਮ ਸੰਦੀਪ ਬਰਮਾ ਜੀ ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾਦਾਰ ਜੀ ਇਹ ਜੀ ਸਾਨੂੰ ਅੱਜ ਸਵੇਰ 5 ਵਜੇ ਸਾਡੀ ਟੀਮ ਨੂੰ Rajasthan ਤੋਂ ਸੂਚਨਾ ਮਿਲੀ ਸੀ ਕਿ ਇਸ ਦੇ ਵਿੱਚ ਬੇਰਹਿਮੀ ਨਾਲ ਚਾਰੇ ਪੈਰ ਅਤੇ ਮੂੰਹ ਬਨ ਕੇ ਇੱਕ ਛੋਟੀ ਜੀ ਗੱਡੀ ਦੇ ਵਿੱਚ 12 ਉੱਠਾਂ ਨੂੰ ਲੋਡ ਕੀਤਾ ਹੋਇਆ ਜਿਹੜੇ ਕਿ ਰਾਜਸਥਾਨ ਤੋਂ ਬਾਇਆ ਰਾਜਪੁਰਾ ਰਾਜਪੁਰਾ ਪਟਿਆਲਾ ਹੁੰਦਾ ਹੋਇਆ ਯੂਪੀ ਜਾਣਾ ਕੱਟਣ ਵੱਢਣ ਦੇ ਮਕਸਦ ਦੇ ਨਾਲ ਤਿੰਨ ਬੰਦੇ ਲਿਆ ਰਹੇ ਸੀ ਇਸ ਦੀ ਸੂਚਨਾ ਅਸੀਂ ਸਾਡੇ ਸਿਵ ਜੋਸੀ ਜੀ ਜਿਹੜੇ ਕਿ ਸਿਪਸੈਨਾ ਹਿੰਦ ਦੇ ਉਪਰਾਸ਼ਟਰੀ ਪ੍ਰਧਾਨ ਨੇ ਉਹਨਾਂ ਨੂੰ ਦਿੱਤੀ ਤੇ 100 ਨੰਬਰ ਕੰਟਰੋਲ ਤੇ ਦਿੱਤੀ ਤੇ ਪੁਲਿਸ ਤੇ ਸਾਡੀਆਂ ਟੀਮਾਂ ਵੱਲੋਂ ਨਾਕਾ ਲਾਇਆ ਗਿਆ ਆਈਟੀ ਚੌਂਕ ਦੇ ਵਿੱਚ ਜਿਸ ਦੇ ਵਿੱਚ ਦੋ ਤਸਕਰ ਭੱਜਣ ਦੇ ਵਿੱਚ ਕਾਮਯਾਬ ਹੋਗੇ ਤੇ ਇੱਕ ਤਸਕਰ ਨੂੰ ਕਾਬੂ ਕੀਤਾ ਗਿਆ ਜੀ ਮੈਂ ਸ਼ਿਵ ਜੋਸ਼ੀ ਉਪਰਾਸ਼ਟਿਆ ਪ੍ਰਧਾਨ ਸ਼ਿਵ ਸੈਨਾ ਹਿੰਦੂਾਂ ਜੀ ਅੱਜ ਮੈਨੂੰ ਮੇਰੇ ਦੋਸਤਾਂ ਕਣੀਓ ਬਾਹਰ ਪਰਮਿਸ਼ਨ ਮਿਲੀ ਕਿ ਇੱਕ ਟਰੱਕ ਸ਼ਹਿਰ ਦੇ ਵਿੱਚ ਆ ਰਿਹਾ ਪਿੱਛੋਂ ਜਦਕਿ ਜਿਹੜੇ ਬੰਦੇ ਸੀ ਸਾਡੇ ਮਗਰ ਲੱਗੇ ਹੋਏ ਸੀ ਇਹਨਾਂ ਦੇ ਇਹਨਾਂ ਨੇ ਸੰਗਰੀਏ ਦੇ ਨਾਲ ਕਿਕਰਾਂ ਦਾ ਪਿੰਡ ਆ ਉੱਥੋਂ ਮਾਲ ਭਰਿਆ ਸੀ ਇਹ ਟਰੱਕ ਤਿੰਨ ਦਿਨਾਂ ਤੋਂ ਉਹ ਬੰਦੇ ਪ੍ਰਵੀਜ਼ਨ ਕਰ ਰਹੇ ਸੀ ਇਹਨਾਂ ਨੂੰ ਉਹਨੇ ਸਰਕਾਰ ਨੂੰ ਵੀ ਇਪਰਮਿਸ਼ਨ ਦਿੱਤੀ ਵੀ ਸੀ ਕਿ ਇਹ ਟਰੱਕ ਇਹ ਬੈਰੀਅਰ ਤੋੜ ਕੇ ਡੱਬਾ ਲੀ ਗਿਓ ਰਹੀ ਆਪਣੇ ਇੱਥੇ ਅੰਦਰ ਪ੍ਰਵੇਸ਼ ਕੀਤੇ ਜਦੋਂ ਸਾਨੂੰ ਪਤਾ ਲੱਗਿਆ ਸਾਡੇ ਬੰਦਿਆਂ ਨੇ ਇੱਥੇ ਟਰੱਕ ਨੂੰ ਘੇਰ ਲਿਆ ਜਿਹਦੇ ਕਰਕੇ ਪੁਲਿਸ ਡਿਪਾਰਟਮੈਂਟ ਉੱਥੇ ਆ ਕੇ ਉਹਨਾਂ ਨੇ ਆਬਦੀ ਬੰਦੀ ਕਾਰਵਾਈ ਇਹਨਾਂ ਦੇ ਕਰੀ ਇਹ ਸੰਗਰੀਏ ਰਾਜਸਥਾਨ ਦੇ ਵਿੱਚੋਂ ਜੀ ਇੱਕ ਕਿੱਕਰ ਵਾਲਾ ਪਿੰਡ ਆ ਉੱਥੋਂ ਭਰੇ ਆ ਜੀ ਇਹਨਾਂ ਨੇ ਇਹ ਕੀ ਕਰਨਾ ਸੀ ਇਹ ਯੂਪੀ ਦੇ ਵਿੱਚ ਆਪਣੇ ਬਿਹਾਰ ਦੇ ਵਿੱਚ ਪੁਨੀਆ ਪਿੰਡ ਆ ਉੱਥੇ ਵੱਡਣ ਆਸੇ ਲੈ ਕੇ ਜਾਂਦੇ ਆ ਜੀ ਇਹ ਜਾ ਸਕਦੇ ਨਾ ਕਿਉਂਕਿ ਇਹਨਾਂ ਨੂੰ ਪਹਿਲਾਂ ਬਿਉਸ਼ ਕੀਤਾ ਗਿਆ ਇਹਨਾਂ ਲੱਤਾਂ ਬਾਹਾਂ ਮੂੰਹ ਬੰਨ ਕੇ ਇਹਨਾਂ ਨੂੰ ਤਾੜ ਕੇ ਇੱਕ ਤਰ੍ਹਾਂ ਦਾ ਬੇਰਹਿਮੀ ਨਾਲ ਭਰੇ ਹੋਏ ਹੈ ਜੀ ਇਹ ਕਿਵੇਂ ਦੇਖਦੇ ਹੋ ਸਰਕਾਰਾਂ ਦੀ ਭੂਮਿਕਾ ਨੂੰ ਜਿਵੇਂ ਇਸ ਤਰ੍ਹਾਂ ਤਸਕਰੀ ਹੋ ਰਹੀ ਹੈ ਕਿੰਨੇ ਕ ਵਕਤ ਤੱਕ ਦੇਖੋ ਜਿਹੜੀ ਇਹ ਤਸਕਰੀ ਹੈ ਇਹ ਰਾਜਸਥਾਨ ਦਾ ਪਸ਼ੂ ਗਿਨਿਆ ਗਿਆ ਰਾਸ਼ਟਰੀ ਪਸ਼ੂ ਹੈ ਜਿਹਦੇ ਕੀ ਰਾਜਸਥਾਨ ਤੋਂ ਬਾਹਰ ਇਹ ਜਾ ਹੀ ਨਹੀਂ ਸਕਦਾ ਸਭ ਤੋਂ ਵੱਡਾ ਰੈਕਟ ਹੈ 2015 ਦੇ ਵਿੱਚ ਲੱਗਿਆ ਹੋਇਆ। ਜਦੋਂ ਕਿ ਇਹ ਪੰਜਾਬ ਦੇ ਵਿੱਚ ਉਹਨਾਂ ਫੜੇ ਗਿਆ ਇਸ ਤੇ ਜੋ ਵੀ ਇਹਨਾਂ ਦੇ ਕਾਰਵਾਈ ਬੰਦੀ ਆ ਉਹ ਬਣੂਗੀ ਤੇ ਜਿਹੜੀ ਇਹ ਪਸ਼ੂਆਂ ਦੀ ਤਸਕਰੀ ਇਹ ਬਿਨਾਂ ਹਰ ਰੋਜ਼ ਕਰਦੇ ਆ ਤੇ ਬਹੁਤ ਦੂਰ ਦੂਰ ਤੱਕ ਇਹ ਗਾਵਾਂ ਦਾ ਤੇ ਅਜਿਹਾ ਦੀ ਗਾਵਾਂ ਰੱਖਸ਼ਾ ਕਰਕੇ ਇਹਨਾਂ ਦਾ ਟਰੱਕ ਦਾ ਪਿੱਛਾ ਕੀਤਾ ਸੀ ਤੋਂ ਪਤਾ ਲੱਗਾ ਕਿ ਇਹਦੇ ਵਿੱਚ ਤੇ ਇਹਨਾਂ ਨੇ ਉੱਠ ਭਰ ਰੱਖੇ ਹਨ। ਮੈਂ ਪਹਿਲਾਂ ਕਦੇ ਇਸ ਤਰ੍ਹਾਂ ਦੇਖਿਆ ਵੀ ਉੱਠ ਫੜੇ ਗਏ ਹੁਣ। ਨਹੀਂ ਪੂਰੇ ਪੰਜਾਬ 'ਚ ਇਹ ਪਹਿਲੀ ਵਾਰੀ ਚਾਂਸ ਹੈ ਜਿਹੜਾ ਉੱਠ ਫੜੇ ਗਏ। ਇਹ ਸਹੀ ਗੁਰਮੀਤ ਸਿੰਘ। ਚੌਕੀ ਵਰਦਮਾਨ ਥਾਣਾ ਕੈ ਨਾਲ ਕਲੋਨੀ ਹੈ ਜੀ ਮਠੰਡਾ ਕੀ ਮਾਮਲਾ ਹੈ ਇਹਦਾ ਟਰੱਕ ਪੜਿਆ ਅੱਜ ਸ਼੍ਰੀ ਸ਼ਿਵ ਜੋਸੀ ਜੀ ਜੋ ਕਿ ਪ੍ਰਧਾਨ ਨੇ ਇਹਨਾਂ ਨੇ ਸਾਨੂੰ ਇੱਕ ਤਲਾਹ ਦਿੱਤੀ ਸੀ ਵੀ ਇੱਕ تر세ਮ ਸਿੰਘ ਪੁੱਤਰ ਮੇਜਰ ਸਿੰਘ ਆ ਜੀ ਆਲਮ ਵਾਲਾ ਕਲਾ ਜਿਲ੍ਹਾ ਮੋਗਾ ਦਾ ਜੋ ਕਿ ਆਪਦੇ ਟਰੱਕ ਦੇ ਵਿੱਚ ਸੰਗਰੀਆ ਰਾਜਸਥਾਨ ਤੋਂ ਉੱਠ ਭਰ ਕੇ ਲੈ ਕੇ ਆ ਰਿਹਾ ਜੋ ਕਿ ਅਨਲੀ ਗੰਨੇ ਜਿਹਦੇ ਆਧਾਰ ਤੇ ਅਖ ਵਖਤਰਾਮਾ ਦਾ ਮਕਦਮਾ ਦਰਜ ਕੀਤਾ ਜਾ ਰਿਹਾ ਅਸੀਂ ਇੱਥੇ ਕੈਂਟਰ ਖੜਾ ਮਿਲ ਗਿਆ ਸਾਨੂੰ ਇਹਨੂੰ ਚੈੱਕ ਕੀਤਾ ਜਿਹਦੇ ਵਿੱਚ ਕਰੀਬ 12 ਉੱਠ ਭਰੇ ਹੋਏ ਨੇ ਜੀ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣਦੇ ਫਿਲਹਾਲ ਜਿਹੜੀ ਮੁਢਲੀ ਪੁੱਛ ਕੇ ਸੀ ਇਹਨੇ ਕਿਹਾ ਵੀ ਸੰਗਰ ਦੇ ਰਾਜਸਥਾਨ ਤੋਂ ਮੈਂ ਲੈ ਕੇ ਆਇਆ ਤੇ ਪੂਰਨੀਆਂ ਬਿਹਾਰ ਲੈ ਕੇ ਜਾਣੇ ਸੀ ਜੋ ਬਿੱਲ ਬਿਲਟੀਆਂ ਵਗੈਰਾ ਉਹ ਅਸੀਂ ਚੈੱਕ ਕਰਦੇ ਆ ਇਹਨਾਂ ਕੋਲੇ ਕੀ ਆ ਕੀ ਪ੍ਰੋਸੈਸਾ ਇਲਿਗਲ ਆਨ ਲੀਗਲਾ ਕਿੱਦਾਂ ਦੇ ਨੇ ਜਿਹੇ ਜੀ ਅਗਲੀ ਕਾਰਵਾਈ ਅਸੀਂ ਚਲਿਆਵਾਂਗੇ ਜੀ ਅਸੀਂ ਜਗ੍ਹਾ ਬਹੁਤ ਘੱਟ ਐ ਇੰਨੇ ਉੱਠ ਬੈਹ ਨਹੀਂ ਸਕਦੇ ਵਿੱਚ ਖੜੇ ਨਹੀਂ ਕੀਤਾ ਜਾ ਸਕਦੇ ਕਿਵੇਂ ਆਉਂਦੀ ਹਾਲਤ ਕਿ ਮੈਂ ਕਿੰਨੇ ਕਿਸ ਤਰ੍ਹਾਂ ਬਖਾਇਆ ਹੋਊ ਉਹ ਦੇਖੋ ਜੀ ਉਹ ਤੁਸੀਂ ਵੀ ਹੁਣ ਦੇਖ ਹੀ ਲਿਆ ਤੇ ਫੇਰ ਵੀ ਅਸੀਂ ਚੈੱਕ ਕਰਦੇ ਆਂ ਕੋਈ ਡਾਕਟਰ ਸਬ ਬਲਾਵਾਂਗੇ ਕੋਈ ਬਿਮਾਰ ਨਾ ਹੋਵੇ ਜਾਂ ਕਿਦਾਂ ਦਾ ਵੀ ਸਹੀ ਆ ਕਿ ਨਹੀਂ ਜੀ ਉਹ ਤਾਂ ਡਾਕਟਰ ਸਾਹਿਬ ਨੂੰ ਬੁਲਾ ਕੇ ਅਗਲੀ ਕਰ ਲਈ ਕਿ ਕੋਈ ਹੋਈ ਤਾਂ ਉਹ ਜੀ ਵੱਖਰਾ ਵਾਅਦਾ ਕਰ ਦਿਆਂਗੇ ਜੀ ਅਸੀਂ ਇਹਨਾਂ ਦੇ ਖਿਲਾਫ